ਸੂਬੇ 'ਚ ਨਸ਼ੇ ਦੀ ਲਾਗਤ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਇੱਕ ਛੇੜੀ ਗਈ ਮੁਹਿੰਮ, ਜਿਸ ਨੂੰ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚੱਲਦੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਸੌਦਾਗਰਾਂ ਤੇ ਸਕੰਜਾ ਕੱਸਿਆ ਜਾ ਰਿਹਾ ਹੈ। ਕਈ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਵੀ ਧੱਕਿਆ ਗਿਆ, ਜਿਸ ਦੇ ਚੱਲਦੇ ਅੱਜ ਮੁੜ ਇੱਕ ਵਾਰ ਫਿਰ ਪੰਜਾਬ ਪੁਲਿਸ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਸਾਜਨਪੁਰ ਵਿਖੇ ਨਸ਼ੇ ਦੇ ਸੌਦਾਗਰਾਂ ਦੇ ਘਰ ਤੇ ਚੱਲਿਆ ਪੀਲਾ ਪੰਜਾ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਰੋਡ ਤੇ ਬੰਦੇ ਲਾਏ।
ਕਰ ਦੋ, ਕਰ ਦੋ ਸ਼ੁਰੂ।
ਕਾਕੇ, ਚਾਲੂ ਕਰਾ ਪਿੱਛੋਂ, ਚਾਲੂ ਕਰਾ ਪਿੱਛੋਂ।
ਆ ਬਿਜਲੀ ਦੀਆਂ ਤਾਰਾਂ ਕੱਟ ਲਓ। ਦੇਖ ਕੇ, ਦੇਖ ਕੇ। ਮਾਰ ਮਾਰ। ਕਾਰਵਾਈ ਅੰਜਾਮ ਦਿੱਤਾ ਗਿਆ, ਕੀ ਕਹਿਣਾ ਜੀ?
ਸਰ, ਅੱਜ ਦੀ ਕਾਰਵਾਈ ਬਾਰੇ ਦੱਸ ਦਿਓ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ,
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਥੋੜੇ ਜਿਹੇ, ਮਾਈਕ ਥੱਲੇ ਕਰ ਦਿਓ। ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਕਾ- ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਜਿਹੜੇ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ ਸਤਾਈ ਮੁਕੱਦਮੇ ਨਾਰਕੋਟਿਕਸ ਦੇ ਦਰਜ ਆ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਇਮਾਰਤ ਕੀਤੀ ਆ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਸ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਉਹਨਾਂ ਦਾ ਪਿਛੋਕੜ ਜਿਹੜਾ ਜਿਹੜਾ ਹੈਗਾ ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ ਅਸੀਂ ਉਹਨਾਂ ਨੂੰ ਅ, ਜਿਹੜੀਆਂ ਬਿਲਡਿੰਗਸ ਵਾਸਤੇ ਆ ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ।